ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰੀ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਦੂਜਾ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਅਖਲੇ ਊਂਡੇ ਚੱਲ ਭਰ ਨਾਲੇ, ਡੂਗਰ ਊਚੋ ਗੜ ਪਾਤਾਲੇ। ਸਾਗਰ ਸੀਤਲ ਗੁਰ ਸ਼ਬਦ ਵਿਚਾਰ, ਮਾਰਗ ਮੁਕਤਾ ਹਉਮੈ ਮਾਰੀ। ਮੈਂ ਅੰਧਲੇ ਨਾਵੈ ਕੀ ਜੋਤ, ਨਾਮ ਆਧਾਰ ਚਲਾਂ ਗੁਰ ਕੈ ਭੈ ਭੀਤ। ਰਹਾਉ। ਸਤਿਗੁਰ ਸ਼ਬਦੇ ਪਾਦਰ ਜਾਣੇ, ਗੁਰ ਕੈ ਤਕੀਐ ਸਾਚੈ ਤਾਣੇ। ਨਾਮ ਸਮਾਲਸੈ ਰੂੜੀ ਬਾਣੇ, ਥੈ ਭਾਵੈ ਦਰ ਲਹਸ ਪ੍ਰਾਣੀ। ਊਢਾ ਵੈਸਾ ਇਕ ਲਿਵ ਤਾਰ, ਗੁਰ ਕੈ ਸ਼ਬਦੇ ਨਾਮ ਆਧਾਰ। ਨਾ ਜਲ ਡੂਗਰੇ ਨਾ ਉੱਚੀ ਧਾਰੀ, ਨਿਜ ਘਰ ਵਾਸਾ ਤੈ ਮੱਗ ਨ ਚੱਲਣ ਹਾਰੀ। ਜਿਤ ਘਰ ਵਸੈ ਤੂੰ ਐ ਬਿਧ ਜਾਣੈ, ਬੀਜੋ ਮਹਿਲ ਨ ਜਾਪੈ। ਸਤਿਗੁਰੂ ਬਾਝੋ ਸਮਝ ਨ ਹੋਵਈ, ਸਭ ਜਗ ਦਬਿਆ ਛਾਪੈ। ਕਰਨ ਭਲਾ ਕਰੈ ਬਿੱਲਾ ਤੋ ਬਿਨ ਗੁਰ ਨਾਮ ਨ ਜਪੈ। ਪਲ ਪੰਕਜ ਮੈਂ ਨਾਮ ਛਡਾਈ, ਜੇ ਗੁਰ ਸ਼ਬਦ ਸੰਜਪੈ। ਇਕ ਮੂਰਖ ਅੰਧੈ ਮੁਗਧ ਗਵਾਰੇ, ਇਕ ਸਤਿਗੁਰ ਕੈ ਭੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰੀ, ਜਿਨ ਪੀਤੀ ਤਿਹ ਮੋਖ ਦੁਆਰੀ। ਨਾਮ ਪੈ ਭਾਈ ਹਿਰਦੈ ਵਸਾਈ, ਗੁਰ ਕਰਨੀ ਸਚ ਬਾਣੀ। ਇੰਦ ਵਰਸੈ ਧਰਤ ਸੁਹਾਵੀ, ਘਟ ਘਟ ਜੋਤ ਸਮਾਣੀ। ਕਾਲੜ ਬੀਜ ਦੁਰਮਤਿ ਐਸੀ, ਨਿਗੁਰੈ ਕੀ ਨਿਸ਼ਾਨੀ। ਸਤਿਗੁਰੂ ਬਾਝੋ ਘੋਰ ਅੰਧਾਰਾ, ਡੂਬ ਮੂਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭੂ ਰਜਾਈ, ਜੋ ਤੁਰ ਲਿਖਿਆ ਸੋ ਮੇਟਣਾ ਨ ਜਾਈ। ਹੁਕਮੈ ਵਾਧਾ ਕਾਰ ਕਮਾਈ, ਇਕ ਸ਼ਬਦ ਰਾਚੈ ਸੱਚ ਸਮਾਈ। ਚੌ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚੌ ਨਾਮ ਪਤਾਲੰ। ਸਮੈ ਸ਼ਬਦੇ ਵਰਤੈ ਪ੍ਰਭ ਸਾਚਾ, ਕਰ ਮਿਲੈ ਬੈ ਆਲੰ। ਜਮਣ ਮਰਨਾ ਦਿਸੈ ਸਰੂਪ, ਖੁਦਿਆ ਨਿੰਦਰਾ ਕਾਲੰ। ਨਾਨਕ ਨਾਮ ਮਿਲੈ ਮਨ ਭਾਵੈ, ਸਾਚੀ ਨਦਰ ਰਸਾਲੰ। ਮੱਲਾਰ ਮਹੱਲਾ ਪਹਿਲਾ। ਮਰਨੇ ਮੁਕਤੇ ਗਤ ਸਾਰੇ ਨਾ ਜਾਣੈ, ਬੈਠ ਕੰਠੈ ਬੈਠੇ ਗੁਰ ਸ਼ਬਦ ਪਛਾਨੈ। ਤੂੰ ਕੈਸੇ ਆੜੇ ਫਾਥੀ ਜਾਲੇ, ਅਲਖ ਨਾ ਜਾਚੈ ਹਿਰਦੈ ਸਮਾਲ। ਰਹਾਉ। ਏਕ ਜੀ ਕੈ ਜੀਆ ਖਾਈ, ਜਲ ਧਰਤੀ ਬੂੜੀ ਜਲ ਮਾਹੀ। ਸਰਬ ਜੀ ਕੀਐ ਪਤਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਂਸ ਪੜੀ ਅਤ ਭਾਰੀ, ਊਡ ਨ ਸਕੈ ਪੰਖ ਪਸਾਰੀ। ਰਸ ਚੁਗੈ ਮਨਮੁਖ ਗਵਾਰੀ, ਫਾਥੀ ਛੂਟੈ ਗੁਣ ਗਿਆਨ ਵਿਚਾਰੀ। ਸਤਿਗੁਰ ਸਿਵ ਟੂਟੈ ਜਮ ਕਾਲ, ਹਿਰਦੈ ਸਾਚਾ ਸ਼ਬਦ ਸਮਾਲੀ। ਗੁਰਮਤਿ ਸਾਚੀ ਸ਼ਬਦ ਹੈ ਸਾਲੇ, ਹਰਿ ਕਾ ਨਾਮ ਰਖੈ ਉਰ ਧਾਰੀ। ਗੁਰਮਤਿ ਸਾਚੀ ਸ਼ਬਦ ਹੈ ਸਾਰੀ, ਹਰਿ ਕਾ ਨਾਮ ਰਖੈ ਉਰ ਧਾਰੀ। ਸੇ ਦੁਖ ਆਗੈ ਜੇ ਭੋਗ ਬਿਲਾਸੈ, ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੈ। ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।